ਨਮਸਕਾਰ, ਤੁਸੀਂ ਦੇਖ ਰਹੇ ਹੋ Powerful News channel. ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵਿੱਚ ਪਹਿਲੀ ਵਾਰ ਡਾਕਟਰ ਪੂਜਾ ਚਾਵਲਾ ਦਾ ਨਾਮ ਪੂਰੀ ਦੁਨੀਆ ਦੇ ਟੌਪ ਦੋ ਪਰਸੈਂਟ ਵਿਗਿਆਨੀਆਂ ਦੀ ਸੂਚੀ ਵਿੱਚ ਹੋਇਆ ਸ਼ਾਮਿਲ। ਜੀ ਹਾਂ, ਦੱਸ ਦਈਏ ਕਿ ਫਰੀਦਕੋਟ ਯੂਨੀਵਰਸਿਟੀ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਤੇ ਡਾਕਟਰ ਪੂਜਾ ਚਾਵਲਾ ਦਾ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਜਤਾਈ ਗਈ ਹੈ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਦੇ University Institute of Pharmaceutical Sciences and Research ਦੇ ਪ੍ਰੋਫੈਸਰ ਡਾਕਟਰ ਪੂਜਾ ਚਾਵਲਾ ਨੇ ਦੋ ਹਜ਼ਾਰ ਪੱਚੀ ਲਈ ਦੁਨੀਆ ਦੇ ਟੌਪ ਦੋ ਪਰਸੈਂਟ ਵਿਗਿਆਨੀਆਂ ਦੀ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾ ਕੇ ਫਰੀਦਕੋਟ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਹੈ। ਇਹ ਗਲੋਬਲ ਸੂਚੀ ਸਟੈਨਫੋਰਡ ਯੂਨੀਵਰਸਿਟੀ ਅਮਰੀਕਾ ਵੱਲੋਂ ਪ੍ਰਸਿੱਧ ਅੰਤਰਰਾਸ਼ਟਰੀ ਸਾਇੰਟੀਫਿਕ ਪਬਲਿਸ਼ਰ ਐਲਜ਼ਵੀਅਰ ਨਾਲ ਮਿਲ ਕੇ ਜਾਰੀ ਕੀਤੀ ਜਾਂਦੀ ਹੈ। ਡਾਕਟਰ ਚਾਵਲਾ ਦੀ ਇਸ ਸੂਚੀ ਵਿੱਚ ਸ਼ਾਮਲ ਹੋਣਾ ਉਹਨਾਂ ਦੀ ਪ੍ਰਭਾਵਸ਼ਾਲੀ ਖੋਜ ਅਤੇ ਸਖਤ ਮਿਹਨਤ ਦਾ ਪ੍ਰਮਾਣ ਹੈ। ਦੇਖਦੇ ਹਾਂ ਪੂਰੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਮੁਬਾਰਕਬਾਦ ਤੁਹਾਡੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਸਰ। ਪਹਿਲੀ ਗੱਲ ਤਾਂ ਮੈਂ ਕਹੂੰਗੀ ਕਿ ਹੁਣੇ ਹੁਣੇ ਤੇਈ ਤਰੀਕ ਨੂੰ ਬਾਬਾ ਫਰੀਦ ਜੀ ਦਾ ਮੇਲਾ ਲੰਘਿਆ ਹੈ ਤੇ ਇਹ ਬਾਬਾ ਫਰੀਦ ਜੀ ਵੱਲੋਂ ਮੈਨੂੰ, ਮੈਂ ਤਾਂ ਕਹਾਂਗੀ ਕਿ ਜਨਮ ਦਿਨ ਉਹਨਾਂ ਦਾ, ਲੇਕਿਨ ਗਿਫਟ ਮੈਨੂੰ ਉਹਨਾਂ ਨੇ ਦੇ ਦਿੱਤਾ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਰ। ਰਹੀ ਗੱਲ ਰਿਸਰਚ ਦੀ, ਸਰ ਮੈਂ ਇੱਥੇ ਅ, ਬਾਬਾ ਫਰੀਦ ਯੂਨੀਵਰਸਿਟੀ ਦੇ University Institute of Pharmaceutical Sciences and Research ਵਿੱਚ ਮੈਂ ਐਜ਼ ਅ ਪ੍ਰੋਫੈਸਰ ਜੌਬ ਕਰ ਰਹੀ ਹਾਂ ਔਰ ਮੈਂ ਆਪਣੇ ਫਾਰਮੇਸੀ ਪ੍ਰੋਫੈਸ਼ਨ ਨੂੰ ਆਪਣੀ ਜ਼ਿੰਦਗੀ ਦੇ ਪਿਛਲੇ ਤੇਈ ਸਾਲ ਜਿਹੜੇ ਹੈ ਉਹ ਦਿੱਤੇ ਹੈ ਤੇ ਲ- ਅਸੀਂ ਲਗਾਤਾਰ ਰਿਸਰਚ ਕਰ ਰਹੇ ਹਾਂ। ਮੇਰੀ ਮੈਂ ਐਮ ਫਾਰਮ ਔਰ ਪੀ ਐਚ ਡੀ ਕੀਤੀ ਹੈ ਫਾਰਮਾਸਿਊਟੀਕਲ ਕੈਮਿਸਟਰੀ 'ਚ ਔਰ ਮੇਰੇ ਜਿਤਨੇ ਵੀ ਰਿਸਰਚ ਸਕਾਲਰਸ ਹੈ, ਅਸੀਂ ਅਣਥੱਕ ਪ੍ਰਯਾਸ ਕਰਕੇ ਰਿਸਰਚ ਕਰ ਰਹੇ ਹਾਂ ਕੁਝ ਐਸੀਆਂ ਬਿਮਾਰੀਆਂ ਨੂੰ ਟਾਰਗੇਟ ਕਰਕੇ ਜਿਨ੍ਹਾਂ ਦਾ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਹਨਾਂ ਦਾ ਨਾਮੋ ਨਿਸ਼ਾਨ ਹੀ ਮਿਟਾ ਦਈਏ। ਕੋਸ਼ਿਸ਼ ਹੈ, ਬਾਕੀ ਅੱਗੇ ਸਿਲਾ ਦੇਣਾ, ਫਲ ਦੇਣਾ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ। ਤੇ ਮੇਰਾ ਜਿਹੜਾ ਮੇਨ ਟੌਪਿਕ ਰਿਹਾ ਹੈ, ਮੈਂ ਐਂਟੀ ਡਾਇਬੀਟੀਜ਼ ਤੇ ਵੀ ਕੰਮ ਕੀਤਾ ਹੈ ਔਰ ਮੈਂ ਐਂਟੀ ਇਨਫਲੇਮੇਟਰੀ ਤੇ ਵੀ ਕੰਮ ਕੀਤਾ ਹੈ, ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਮੇਰਾ ਪੂਰਾ ਫੋਕਸ ਜਿਹੜਾ ਮੇਰੀ ਰਿਸਰਚ ਦਾ ਉਹ ਐਂਟੀ ਕੈਂਸਰ ਦੇ ਉੱਤੇ ਹੋ ਗਿਆ ਹੈ, ਕਿਉਂਕਿ ਤੁਸੀਂ ਮੇਰੇ ਨਾਲ ਐਗਰੀ ਕਰੋਗੇ ਕਿ ਸਾਡੀ ਖਾਸ ਤੌਰ ਤੇ ਜਿਹੜੀ ਇਹ ਵਾਲੀ ਬੈਲਟ ਹੈ, ਇੱਥੇ ਕੈਂਸਰ ਦੇ ਪੇਸ਼ੈਂਟਸ ਦਾ ਬਹੁਤ ਜ਼ਿਆਦਾ ਜਿਹੜੀ ਤਾਦਾਦ ਹੈ ਉਹ ਵੱਧ ਰਹੀ ਹੈ। ਤੇ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਇਆਂ ਮੈਂ ਐਂਟੀ ਬ੍ਰੈਸਟ ਕੈਂਸਰ ਜਿਹੜੇ ਕੰਪਾਊਂਡਸ ਹੈ ਉਹਨਾਂ ਦਾ ਮੈਂ ਉਹਨਾਂ ਦੇ ਉੱਪਰ ਮੈਂ ਸਿੰਥੇਸਾਈਜ਼ ਕਰਵਾ ਰਹੀ ਹਾਂ ਸਟੂਡੈਂਟਸ ਕੋਲੋਂ ਔਰ ਉਹਨਾਂ ਉੱਤੇ ਰਿਸਰਚ ਕੀਤੀ ਜਾ ਰਹੀ ਹੈ। ਇਸੇ ਕਰਕੇ ਮੇਰੇ ਕੁਝ ਰਿਸਰਚ ਪਬਲੀਕੇਸ਼ਨਸ ਜਿਹੜੇ ਹੈ ਉਹ ਪਬਲਿਸ਼ ਹੋਏ ਹੈ ਐਲਜ਼ੇਵੀਅਰ ਔਰ ਬਹੁਤ ਅੱਛੇ ਜਰਨਲਸ ਆਫ ਰਿਪਿਊਟ ਦੇ ਵਿੱਚ, ਜਿ- ਜਿਹੜਾ ਕਿ ਕੰਮ ਮੇਰੇ ਸਟੂਡੈਂਟਸ ਦਾ, ਮੇਰੇ ਰਿਸਰਚ ਸਕਾਲਰਸ ਦਾ ਹੀ ਹੈ ਜੀ। ਇਹਦਾ ਮੈਂ ਸ਼੍ਰੇਅ ਜਿਹੜਾ ਹੈ, ਜਿਹੜਾ ਪੂਰਾ ਕ੍ਰੈਡਿਟ ਹੈ, ਉਹ ਮੈਂ ਸਿਰਫ ਔਰ ਸਿਰਫ ਮਿਹਨਤ ਨੂੰ ਦਿਆਂਗੀ ਕਿ ਕਿਉਂਕਿ ਆਪਾਂ ਦਿਨ ਰਾਤ ਫਿਰ ਦੇਖਿਆ ਨਹੀਂ ਕਿ ਦਿਨ ਹੈ ਜਾਂ ਰਾਤ ਹੈ। ਮੈਂ ਔਰ ਮੇਰੇ ਜਿਹੜੇ ਜਿਤਨੇ ਵੀ ਰਿਸਰਚ ਸਕਾਲਰਸ ਰਹੇ ਹੈ, ਜਿਹੜੇ ਇੱਥੇ ਕੰਮ ਕਰ ਰਹੇ ਹੈ, ਜਿਹੜੇ ਮੇਰੇ ਨਾਲ ਬੱਚੇ ਸਟੂਡੈਂਟਸ ਰਿਸਰਚ ਸਕਾਲਰਸ ਕੰਮ ਕਰ ਰਹੇ ਹੈ, ਮੇਰੇ ਪੀ ਐਚ ਡੀ ਸਕਾਲਰਸ ਹੈ ਜਿੰਨੇ ਵੀ ਜਿੰਨੇ ਵੀ ਮੇਰੇ ਪਿਛਲੇ ਇੰਸਟੀਚਿਊਟ ਜਿੱਥੇ ਮੈਂ ਕੰਮ ਕਰਕੇ ਆਈ ਹਾਂ, ਜਿੱਥੇ ਮੈਂ ਜੌਬ ਕੀਤੀ ਆਈਐਸਐਫ ਕਾਲਜ, ਉੱਥੋਂ ਦੇ ਸਟੂਡੈਂਟਸ ਨੂੰ ਮੈਂ ਕ੍ਰੈਡਿਟ ਦਊਂਗੀ ਕਿ ਜਿਨ੍ਹਾਂ ਨੇ ਫਿਰ ਨਾ ਉਹਨਾਂ ਨੇ ਮੇਰੇ ਵਾਂਗੂ ਨਾ ਦਿਨ ਦੇਖਿਆ ਨਾ ਰਾਤ, ਨਾ ਰਾਤ ਦਾ ਇੱਕ ਵਜੇ ਦੇਖਿਆ ਨਾ ਦੋ ਵਜੇ ਦੇਖਿਆ। ਜਿਸ ਵਕਤ ਵੀ ਤੁਸੀਂ ਚਾਹੋ, ਹੁਣ ਵੀ ਤੁਸੀਂ ਚਾਹੋ ਨਾ, ਤੇ ਸਾਡੇ ਨੌਂ ਤੋਂ ਪੰਜ ਦੀ ਡਿਊਟੀ ਨਹੀਂ ਹੈ, ਆਪਾਂ ਪੰਜ ਵਜੇ ਦੇ ਬਾਅਦ ਤੁਹਾਨੂੰ ਆਰਾਮ ਨਾਲ ਲੈਬ 'ਚ ਕਦੇ ਵੀ ਕੰਮ ਕਰਦੇ ਹੋਏ ਮਿਲ ਜਾਵਾਂਗੇ। ਤੇ ਤੁਸੀਂ ਮੇਰੇ ਨਾਲ ਇਸ ਗੱਲ ਤੋਂ ਐਗਰੀ ਕਰੋਗੇ ਕਿ ਕੋਈ ਵੀ ਜਿਹੜੀ ਕਾਮਯਾਬੀ ਹੈ, ਉਹ ਕਦੇ ਵੀ ਇੱਕ ਰਾਤ 'ਚ ਨਹੀਂ ਮਿਲਦੀ ਸਰ। ਇਹਦੇ ਕਰਕੇ ਬਹੁਤ ਸਾਲਾਂ ਦੀ ਰਿਸਰਚ, ਮੈਂ ਕਹੂੰਗੀ ਕਿ ਮੇਰੇ ਪਿਛਲੇ ਤੇਈ ਸਾਲ ਦਾ ਜਿਹੜੀ ਮੇਰੀ ਮਿਹਨਤ ਹੈ, ਉਹ ਅੱਜ ਰੰਗ ਲਿਆਈ ਹੈ, ਕਿਉਂਕਿ ਵੱਡੇ ਹਮੇਸ਼ਾ ਇੱਕੋ ਗੱਲ ਕਹਿੰਦੇ ਆ ਕਿ ਕਰਮ ਕਰਤਾ ਜਾ, ਫਲ ਕੀ ਇੱਛਾ ਨਾ ਕਰ। ਮੈਂ ਇਸ ਲਾਈਨ ਨੂੰ, ਗੀਤਾ ਦੀ ਇਸ ਲਾਈਨ ਨੂੰ ਬਹੁਤ ਮੰਨਦੀ ਹਾਂ ਤੇ ਲਗਾਤਾਰ ਦਿਲ ਨਾਲ ਰਿਸਰਚ ਕੀਤੀ ਹੈ, ਆਪਣੇ ਬੱਚਿਆਂ ਕੋਲੋਂ ਕਰਵਾਈ ਹੈ ਔਰ ਉਹਦਾ ਅੱਜ ਕ੍ਰੈਡਿਟ ਮਿਲਿਆ ਹੈ। ਬਾਕੀ ਮੈਂ ਸੋਚਿਆ ਨਹੀਂ ਸੀ ਔਰ ਮੈਂ ਇਸ ਮਨਸ਼ਾ ਦੇ ਨਾਲ ਕੰਮ ਨਹੀਂ ਸੀ ਕੀਤਾ ਕਿ ਮੈਂ ਟੂ ਪਰਸੈਂਟ ਸਾਇੰਟਿਸਟ ਦੀ ਕੈਟਾਗਰੀ ਵਿੱਚ ਆਵਾਂਗੀ। ਇਹ ਸਭ ਮੇਰੇ ਸਟੂਡੈਂਟਸ ਨੂੰ ਕ੍ਰੈਡਿਟ ਜਾਂਦਾ ਸਰ। ਕਿ ਇਹਦੇ ਵਾਸਤੇ ਕਦੇ ਵੀ ਅਪਲਾਈ ਨਹੀਂ ਕੀਤਾ ਜਾਂਦਾ। ਜਿਵੇਂ ਕਿ ਮੈਂ ਮੈਂਸ਼ਨ ਕੀਤਾ ਹੈ ਕਿ ਆਪਾਂ ਜਿਹੜੇ ਬੱਚੇ ਰਿਸਰਚ ਕਰਦੇ ਆ, ਉਹਨਾਂ ਦੀ ਨਾ ਜਿਤਨਾ ਵੀ ਕੰਮ ਅਸੀਂ ਕੀਤਾ ਹੈ, ਉਹ ਕਿਵੇਂ ਪਤਾ ਲੱਗਾ ਕਿ ਲੈਬ 'ਚ ਕੰਮ ਹੋਇਆ ਕਿ ਨਹੀਂ ਹੋਇਆ? ਉਹਦਾ ਰਿਸਰਚ ਪਬਲੀਕੇਸ਼ਨ ਹੁੰਦੀ, ਪੇਪਰ ਛਪਦਾ, ਤੇ ਜਿਤਨੇ ਵੀ ਸਾਡੀਆਂ ਪਬਲੀਕੇਸ਼ਨਸ ਹੁੰਦੀਆਂ ਨਾ, ਉਹ ਸਕੋਪਸ ਦੇ ਸਾਈਟ ਦੇ ਉੱਤੇ ਉਹ ਆਟੋਮੈਟਿਕਲੀ ਉਹ ਅਪਲੋਡ ਹੋ ਜਾਂਦਾ ਉੱਥੇ ਡਾਟਾਬੇਸ ਤੇ। ਜਿਹੜੀ ਸਟੈਨਫੋਰਡ ਯੂਨੀਵਰਸਿਟੀ ਹੈ ਔਰ ਜਿਹੜਾ ਦੁਨੀਆ ਦਾ ਮੰਨਿਆ ਪਰਮੰਨਿਆ ਪਬਲਿਸ਼ਰ ਹੈ ਐਲਜ਼ੀਵੀਅਰ ਪਬਲੀਕੇਸ਼ਨਸ, ਉਹਨਾਂ ਦੇ ਨਾਲ ਮਿਲ ਕੇ ਉਹ ਕੀ ਕਰਦੇ, ਡਾਟਾਬੇਸ ਤੋਂ ਤੁਹਾਡੀਆਂ ਸਾਈਟੇਸ਼ਨਸ, ਸਾਈਟੇਸ਼ਨਸ ਦਾ ਮਤਲਬ ਹੈ ਕਿ ਦੁਨੀਆ ਦੇ ਕਿਤਨੇ ਸਾਇੰਟਿਸਟ ਜਾਂ ਰਿਸਰਚਰ ਹੋਰ ਹੈ ਜਿਹੜੇ ਤੁਹਾਡੇ ਕੰਮ ਨੂੰ ਬੇਸ ਬਣਾ ਕੇ ਉਹਨੂੰ ਆਪਣੇ ਕੰਮ 'ਚ ਸਾਈਟ ਕਰ ਰਹੇ, ਉਹਦੀ ਬੇਸਿਸ ਤੇ ਰਿਸਰਚ ਕਰ ਰਹੇ ਹੈ। ਤੇ ਸਾਈਟੇਸ਼ਨਸ ਦੀ ਬੇਸ ਦੇ ਉੱਪਰ, ਪਬਲੀਕੇਸ਼ਨਸ ਦੀ ਬੇਸ ਦੇ ਉੱਤੇ ਉਹ ਡਾਟਾਬੇਸ 'ਚੋਂ ਉਹਨਾਂ ਨੇ ਮੇਰਾ ਨਾਮ ਵੀ ਉਹਦੇ ਵਿੱਚ ਆਇਆ, ਕਿਉਂਕਿ ਮੈਂ ਪਿਛਲੇ ਸਾਲਾਂ ਦੇ ਵਿੱਚ ਮੰਨ ਕੇ ਚੱਲੋ ਕਿ ਮੈਂ ਦੋ ਸੌ ਤੋਂ ਜ਼ਿਆਦਾ ਪਬਲੀਕੇਸ਼ਨਸ ਕੀਤੀਆਂ। ਮੇਰੀਆਂ ਨੌ ਬੁੱਕਸ ਹੈ ਜਿਹੜੀਆਂ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਦੇ ਉੱਪਰ ਹੈ। ਮੈਂ ਪੰਜਾਹ ਬੁੱਕ ਚੈਪਟਰਸ ਲਿਖੇ ਹੈ, ਆਪਣੇ ਸਟੂਡੈਂਟਸ ਕੋਲੋਂ ਲਿਖਵਾਏ ਹੈ। ਕ੍ਰੈਡਿਟ ਤਾਂ ਮੈਂ ਆਪ ਨਹੀਂ ਲਵਾਂਗੀ, ਮੈਂ ਬੱਚਿਆਂ ਨੂੰ ਹੀ ਦਊਂਗੀ। ਮੇਰੇ ਅੱਠ ਜਿਹੜੇ ਹੈ ਉਹ ਪੇਟੈਂਟਸ ਪਬਲਿਸ਼ ਹੋ ਚੁੱਕੇ ਹੈ, ਪੰਜ ਡਿਜ਼ਾਈਨ ਪੇਟੈਂਟਸ ਹੈ ਔਰ ਉਸੇ ਔਰ ਇੱਕ ਕਾਪੀਰਾਈਟ ਹੈ। ਉਸੇ ਚੀਜ਼ ਦਾ ਡਾਟਾਬੇਸ ਜਿਹੜਾ ਹੈ ਸਟੈਨਫੋਰਡ ਯੂਨੀਵਰਸਿਟੀ ਨੇ ਔਰ ਸਕੋਪਸ ਨੇ ਉਧਰੋਂ ਚੱਕਿਆ ਔਰ ਮੈਨੂੰ ਉਸ ਕੈਟਾਗਰੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਸਰ, ਟੂ ਪਰਸੈਂਟ ਸਾਇੰਟਿਸਟ ਵਾਲੇ। ਇਮਾਨਦਾਰੀ ਨਾਲ ਕਹਾਂ ਤੇ ਨਹੀਂ ਸੀ ਸੋਚਿਆ ਔਰ ਮੈਂ ਇਸ ਮਨਸ਼ਾ ਨਾਲ ਕੀਤਾ ਵੀ ਨਹੀਂ ਕੰਮ। ਇਹ ਹੈਗਾ ਕਿ ਇਹ ਸਾਰਾ ਕ੍ਰੈਡਿਟ ਪਰਮਾਤਮਾ ਨੂੰ ਜਾਂਦਾ ਕਿ ਉਹਨਾਂ ਨੇ ਮੈਨੂੰ ਇਸ ਮੇਰੀ ਮਿਹਨਤ ਨੂੰ ਸਾਕਾਰ ਕੀਤਾ। ਬਾਕੀ ਇਸ ਮਨਸ਼ਾ ਦੇ ਨਾਲ ਤਾਂ ਕਦੇ ਨਹੀਂ ਸੀ ਕੀਤਾ। ਬਾਕੀ ਮੇਰੇ ਹਸਬੈਂਡ ਇੱਕੋ ਗੱਲ ਕਹਿੰਦੇ ਸੀ, ਕੋਈ ਦੇਖ ਰਹਾ ਹੋ ਨਾ ਦੇਖ ਰਹਾ ਹੋ ਪੂਜਾ, ਲੇਕਿਨ ਕੰਮ ਕਰਦੇ ਰਹੋ, ਕਦੇ ਉਹ ਤੋਂ ਉੱਪਰ ਜ਼ਰੂਰ ਦੇਖ ਰਿਹਾ ਤੇ ਕਦੇ ਨਾ ਕਦੇ ਕੰਮ ਦਾ ਕ੍ਰੈਡਿਟ ਜ਼ਰੂਰ ਮਿਲੇਗਾ। ਔਰ ਅੱਜ ਉਸ ਸ਼ੁਭ ਘੜੀ ਜਿਹੜੀ ਉਹ ਆ ਗਈ ਹੈ ਕਿ ਜਿਹੜਾ ਮੈਨੂੰ ਮੇਰਾ ਕੰਮ ਦਾ ਕ੍ਰੈਡਿਟ ਮਿਲਿਆ ਸਰ। ਅੱਜ ਨਾ ਪੱਚੀ ਸਤੰਬਰ ਵਿਸ਼ਵ ਦਾ ਫਾਰਮਾਸਿਸਟ ਡੇ ਮਨਾਇਆ ਜਾਣਾ, ਜਿਹਨੂੰ ਆਪਾਂ ਇੰਟਰਨੈਸ਼ਨਲ ਫਾਰਮਾਸਿਸਟ ਡੇ ਕਹਿੰਦੇ ਆ।
ਇਹਦੇ 'ਚ ਬੱਚੇ ਬਹੁਤ ਸਾਰੀਆਂ ਐਕਟੀਵਿਟੀਜ਼ ਵਿੱਚ ਪਾਰਟਿਸਿਪੇਟ ਕਰਦੇ ਹੈ। ਕੋਈ ਪੋਸਟਰ ਬਣਾ ਰਿਹਾ ਹੈ, ਕੋਈ ਸਟੋਰੀ ਟੈਲਿੰਗ ਕਰ ਰਿਹਾ ਹੈ, ਕੋਈ ਮਾਡਲ, ਵਰਕਿੰਗ ਮਾਡਲ ਬਣਾ ਰਿਹਾ ਹੈ ਤੇ ਹੁਣੇ ਬੱਚੇ ਬਹੁਤ ਐਕਸਾਈਟਿਡ ਹੈ ਔਰ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਉਗੜ ਉਗੜ ਕੇ ਪਾਰਟਿਸਿਪੇਟ ਕੀਤਾ ਹੈ। ਔਰ ਉਸੇ ਚੀਜ਼ ਦੀ ਡਿਸਕਸ਼ਨ ਅਸੀਂ ਹੁਣੇ ਕਰ ਰਹੇ ਸੀ ਕਿ ਬੱਚਿਆਂ ਨੇ ਜੋ ਕੀਤਾ, ਉਹਨਾਂ ਦੇ ਕੰਮ ਨੂੰ ਆਪਾਂ ਦੇਖ ਰਹੇ ਹਾਂ, ਕਿਉਂਕਿ ਜੇ ਅਸੀਂ ਬੱਚਿਆਂ ਨੂੰ ਪ੍ਰੋਤਸਾਹਿਤ ਹੀ ਨਹੀਂ ਕਰਾਂਗੇ ਤੇ ਬੱਚੇ ਅੱਗੋਂ ਕੰਮ ਕਿਵੇਂ ਕਰਨਗੇ? ਤੇ ਅੱਜ ਅਸੀਂ ਉਸੇ ਤਰੀ- ਅ, ਆਪਣੇ ਇੰਟਰਨੈਸ਼ਨਲ ਫਾਰਮਾਸਿਸਟ ਡੇ ਨੂੰ ਪੂਰੇ ਜੋਸ਼ੋ ਖਰੋਸ਼ ਦੇ ਨਾਲ ਮਨਾ ਰਹੇ ਹਾਂ ਸਰ। ਸਰ, ਅ, ਜਿਵੇਂ ਤੁਸੀਂ ਕਿਹਾ, ਅ, ਸਾਡੇ ਅ, ਮਾਨਯੋਗ ਵੀਸੀ ਸਾਹਿਬ ਪ੍ਰੋਫੈਸਰ ਡਾਕਟਰ ਰਾਜੀਵ ਸੂਦ ਸਰ, ਉਹ ਅ, ਆਪ ਹੀ ਇੱਕ ਬਹੁਤ ਵੱਡੇ ਲੈਵਲ ਦੇ ਅ, ਜਿਹਨੂੰ ਆਪਾਂ ਕਹਾਂਗੇ ਕਿ ਰਿਸਰਚਰ ਹੈ। ਉਹਨਾਂ ਨੂੰ ਡਾਕਟਰ ਬੀਸੀ ਰਾਏ ਅਵਾਰਡ ਔਰ ਬਹੁਤ ਸਾਰੇ ਅਵਾਰਡਸ ਦੇ ਨਾਲ ਸਰ ਸਨਮਾਨਿਤ ਹੈ। ਔਰ ਸਰ ਦਾ ਇੱਕ ਬਹੁਤ ਵੱਡਾ ਪੁਆਇੰਟ ਹੈ ਕਿ ਸਰ ਬਹੁਤ ਜ਼ਿਆਦਾ ਰਿਸਰਚ ਨੂੰ ਪ੍ਰਮੋਟ ਕਰਦੇ ਹੈ। ਉਹ ਰਿਸਰਚ ਔਰ ਰਿਸਰਚਰਸ ਦੋਨਾਂ ਨੂੰ ਹੀ ਬਹੁਤ ਪ੍ਰਮੋਟ ਕਰਦੇ। ਕਦੇ ਉਹਨਾਂ ਕੋਲ ਚਲੇ ਜਾਓ, ਸਰ ਇਸ ਚੀਜ਼ ਕੀ ਜ਼ਰੂਰਤ ਹੈ, ਸਰ ਲੈਬ 'ਚ ਇਹ ਚੀਜ਼ ਚਾਹੀਦੀ ਹੈ, ਉਹਨਾਂ ਨੇ ਕਦੇ ਪਿੱਠ ਨਹੀਂ ਦਿਖਾਈ, ਹਮੇਸ਼ਾ ਕਹਿੰਦੇ ਠੀਕ ਹੈ, ਇਸਕੀ ਗ੍ਰਾਂਟ ਮਿਲ ਜਾਏਗੀ। ਜਦੋਂ ਮੈਂ ਕੱਲ ਸਰ ਨੂੰ ਆਪਣੀ ਉਪਲਬਧੀ ਬਾਰੇ ਦੱਸਣ ਗਈ, ਸਰ ਨੇ ਨਿੱਘੇ ਮਨ ਨਾਲ ਸਵਾਗਤ ਕੀਤਾ, ਬਹੁਤ ਆਸ਼ੀਰਵਾਦ ਦਿੱਤਾ ਔਰ ਉਹਨਾਂ ਨੇ ਕਹਾ, ਸ਼ਾਬਾਸ਼, लगे रहो और आगे के लिए भी ਜਿਸ ਜਿਸ ਚੀਜ਼ ਦੀ ਵੀ ਜ਼ਰੂਰਤ ਹੈ, ਉਹ ਕਹਿੰਦੇ ਤੁਸੀਂ ਸਾਨੂੰ ਸਿਰਫ ਦੱਸਣਾ ਹੈ, ਅਸੀਂ ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਮੁਹੱਈਆ ਕਰਵਾਵਾਂਗੇ। ਔਰ ਸਰ, ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਵਾਣਾ ਅ, ਦੱਸਣਾ ਚਾਹਾਂਗੀ। ਅਸੀਂ ਜਿਹੜੀ ਯੂਨੀਵਰਸਿਟੀ ਵਿੱਚ ਅ, ਜਿਹੜੇ ਫਾਰਮੇਸੀ ਕਾਲਜ ਇਸ ਵਕਤ ਹੈ, ਸਾਡੀ ਨਵੀਂ ਬਿਲਡਿੰਗ ਹੈ ਜਿਹੜੀ ਦਸ ਕਰੋੜ ਦੀ ਲਾਗਤ ਨਾਲ ਬਣੀ ਹੈ ਔਰ ਇਹਦੇ 'ਚ ਵੀਸੀ ਸਾਹਿਬ ਦਾ ਬਹੁਤ ਵੱਡਾ ਰੋਲ ਹੈ ਔਰ ਸਰ ਪੂਰੀ ਲੈਬ ਡਿਵੈਲਪਮੈਂਟ ਵਿੱਚ ਪੂਰੇ ਦਾ ਪੂਰਾ ਸਾਨੂੰ ਸਹਿਯੋਗ ਦੇ ਰਹੇ ਹੈ। ਸਰ, ਜੇ ਤੁਸੀਂ ਪ੍ਰੋਫੈਸ਼ਨਲ ਔਰ ਪਰਸਨਲ ਲੈਵਲ ਦੀ ਗੱਲ ਕਰੋ ਤੇ ਮੇਰੇ ਹਸਬੈਂਡ ਡਾਕਟਰ ਵਿਨੈ ਚਾਵਲਾ, ਉਹਨਾਂ ਦੀ ਮੈਨੂੰ ਪ੍ਰੋਫੈਸ਼ਨਲ ਔਰ ਨਾਲ ਦੀ ਨਾਲ ਪਰਸਨਲ ਸਪੋਰਟ ਬਹੁਤ ਰਹੀ ਹੈ। ਉਹਨਾਂ ਨੇ ਹਮੇਸ਼ਾ, ਮੈਂ ਚਾਹੇ ਰਾਤ ਦੇ ਬਾਰਾਂ ਵਜੇ ਕੰਮ ਕਰ ਰਹੀ ਹਾਂ, ਇੱਕ ਵਜੇ ਕੰਮ ਕਰ ਰਹੀ ਹਾਂ, ਉਹਨਾਂ ਨੇ ਮੈਨੂੰ ਹਮੇਸ਼ਾ ਸਪੋਰਟ ਕੀਤਾ ਹੈ। ਔਰ ਮੈਂ ਕਹੂੰਗੀ ਕਿ ਮੈਂ ਅੱਜ ਜੋ ਕੁਝ ਵੀ ਹਾਂ, ਮੈਂ ਆਪਣੇ ਹਸਬੈਂਡ ਡਾਕਟਰ ਵਿਨੈ ਚਾਵਲਾ ਦੀ ਬਦੌਲਤ ਹੀ ਹਾਂ ਸਰ। ਹਾਂਜੀ ਸਰ, ਔਰ ਮੇਰੇ ਵਾਸਤੇ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਵੀਸੀ ਸਰ ਨੇ ਮੇਰੀ ਇਸ ਮਿਹਨਤ ਨੂੰ ਦੀ ਸ਼ਲਾਘਾ ਕੀਤੀ ਔਰ ਵੀਸੀ ਸਰ ਬਹੁਤ ਖੁਸ਼ ਹੈ। ਉਹਨਾਂ ਨੇ ਬਹੁਤ ਪ੍ਰੋਤਸਾਹਿਤ ਕੀਤਾ ਔਰ ਉਹਨਾਂ ਨੇ ਕਿਹਾ ਕੀਪ it up, ਲਗੇ ਰਹੋ ਔਰ ਅੱਗੇ ਜੋ ਚੀਜ਼ ਵੀ ਚਾਹੀਦੀ ਹੈ ਮੈਂ ਪ੍ਰੋਵਾਈਡ ਕਰਾਂ। ਫਰੀਦਕੋਟ ਦੇ ਪਹਿਲੇ ਆ ਸਰ ਜੀ, ਔਰ ਬਾਬਾ ਫਰੀਦ ਯੂਨੀਵਰਸਿਟੀ 'ਚ ਪਹਿਲੀ ਵਾਰੀ ਨਾਮ ਆਇਆ ਸਰ। ਸਰ, ਮਾਲਿਕ ਦੇ ਕਰਕੇ ਆਇਆ, ਮੈਂ ਤਾਂ ਇਹੀ ਕਹੂੰਗੀ।
ਕੌਣ ਤੁਹਾਡੇ?
ਸਰ, ਮੇਰੇ ਹਸਬੈਂਡ ਡਾਕਟਰ ਵਿਨੇ ਚਾਵਲਾ ਔਰ ਮੇਰੇ ਦੋ ਬੇਟੇ ਹੈ, ਵਿਸ਼ਵਾਸ ਔਰ ਵਰਦਾਨ। ਸਰ, ਮੈਂ ਜ਼ਰੂਰ ਮੈਂਸ਼ਨ ਕਰਨਾ ਚਾਹਾਂਗੀ ਕਿਉਂਕਿ ਲੈਪਟਾਪ, ਤੁਸੀਂ ਮੰਨੋਗੇ, ਲੈਪਟਾਪ ਲੈਬ ਵਿੱਚ ਹੀ ਰਹਿੰਦਾ, ਗੋਦੀ 'ਚ ਹੀ ਰਹਿੰਦਾ ਤੇ ਮੇਰੇ ਬੱਚਿਆਂ ਨੇ ਉਹ ਚੀਜ਼ ਮੇਰੇ ਨਾਲ ਬਹੁਤ ਸਫਰ ਕੀਤਾ ਹੈ ਕਿ ਲੈਪਟਾਪ ਦੇ ਅ, ਜਿਹੜਾ ਹੈ ਮੇਰੀ ਗੋਦੀ 'ਚ ਹਮੇਸ਼ਾ ਲੈਪਟਾਪ ਹੀ ਉਹਨਾਂ ਨੇ ਪਾਇਆ ਇੰਸਟੈਡ ਆਫ ਕਿ ਮੈਂ ਉਹਨਾਂ ਨੂੰ ਲੈ ਸਕਾਂ। ਤਾਂ ਮੇਰਾ ਬਹੁਤ ਵੱਡਾ ਕ੍ਰੈਡਿਟ ਸਰ ਬਿਲਕੁਲ ਮਿਲਿਆ। ਔਰ ਜਦੋਂ ਮੈਂ ਆਪਣੇ ਬੱਚਿਆਂ ਨੂੰ ਫੋਨ ਕਰਕੇ ਦੱਸਿਆ, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਦੋਨੋਂ ਬੱਚੇ ਮੇਰੇ ਵਕਾਲਤ ਦੀ ਪੜ੍ਹਾਈ ਕਰ ਰਹੇ ਹੈ ਔਰ ਬਹੁਤ ਖੁਸ਼ ਹੋਏ, ਕਹਿੰਦੇ ਵਾਹ ਮਮਾ, ਸ਼ਾਬਾਸ਼, ਬਹੁਤ बढ़िया ਹੋ ਗਿਆ। ਮਤਲਬ ਬੜੇ ਖੁਸ਼ ਹੋਏ ਔਰ ਬੱਚਿਆਂ ਦੀ ਸ਼ਾਬਾਸ਼ੀ ਸੁਣ ਕੇ ਸਰ ਬਹੁਤ ਅੱਛਾ ਲੱਗਾ, ਬਹੁਤ ਅੱਛਾ ਲੱਗਾ।
ਜੀ ਸਰ, ਬਹੁਤ ਖੁਸ਼ੀ ਦਾ ਮੌਕਾ ਹੈ। ਦੇਖੋ, ਕੋਈ ਵੀ ਇਨਸਾਨ ਮਿਹਨਤ ਕਰਦਾ ਹੈ, ਹਰ ਕੋਈ ਅਵਾਰਡ ਸੋਚ ਕੇ ਨਹੀਂ ਮਿਹਨਤ ਕਰਦਾ, ਬਟ ਕਈ ਵਾਰੀ ਜ਼ਿੰਦਗੀ 'ਚ ਇਹੋ ਜਿਹੇ ਮੌਕੇ ਵੀ ਆਏ ਕਿ ਮੈਡਮ ਉਹਨਾਂ ਨੇ ਸਵਾਲ ਕੀਤਾ ਕਿ ਇਹਦਾ ਕੀ ਫਾਇਦਾ ਹੋਏਗਾ? ਤੇ ਮੈਂ ਇੱਕੋ ਹੀ ਗੱਲ ਕਹਿੰਦਾ ਸੀ ਕਿ ਕੋਈ ਨਾ ਕੋਈ ਦੇਖ ਰਿਹਾ, ਰੱਬ ਦੇਖ ਰਿਹਾ। ਮੈਂ ਮੈਡਮ ਉਹਨਾਂ ਦਾ ਡਾਇਲੋਗ ਹੀ ਰਿਪੀਟ ਕਰਨਾ ਚਾਹਾਂਗਾ ਜੇ ਜਿਹੜੀ ਆਪਣੇ ਬੱਚਿਆਂ, ਰਿਸਰਚ ਸਕਾਲਰਾਂ ਨੂੰ ਅਕਸਰ ਕਹਿੰਦੇ ਹੈ ਕਿ there is no shortcut to success and there is no substitute for hard work. ਤੇ ਇਹਨਾਂ ਨੇ ਹਾਰਡ ਵਰਕ ਕੀਤਾ। ਹੁਣ ਤੁਸੀਂ ਦੇਖੋ, ਇੱਕ ਇੰਟਰਨੈਸ਼ਨਲ ਏਜੰਸੀ ਹੈ ਜਿਹਦਾ ਇੰਡੀਆ ਨਾਲ ਕੋਈ ਲਾਗਾ ਦੇਗਾ ਨਹੀਂ, ਕੋਈ ਇਨਫਲੂਐਂਸ ਨਹੀਂ। ਆਪਾਂ ਕਹਿ ਦਿੰਦੇ ਹਾਂ ਫਲਾਣੇ ਨੇ ਅਵਾਰਡ ਇੱਦਾਂ ਲੈ ਲਿਆ, ਫਲਾਣੇ ਨੇ ਇੱਦਾਂ ਲੈ ਲਿਆ। ਪਹਿਲੀ ਗੱਲ ਤਾਂ ਮੈਂ ਇਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਹ ਕੋਈ ਅਵਾਰਡ ਨਹੀਂ ਗਾ, ਇਹ ਸ਼ਮੂਲੀਅਤ ਹੈ ਦੋ ਪਰਸੈਂਟ ਸਾਇੰਟਿਸਟਾਂ ਦੀ ਲਿਸਟ ਦੇ ਵਿੱਚ, ਜਿਹੜੀ ਉਹਨਾਂ ਨੇ ਇੰਡੀਪੈਂਡੈਂਟਲੀ ਇਹਨਾਂ ਦੀ ਰਿਸਰਚ ਨੂੰ, ਇਹਨਾਂ ਦੇ ਜਿਹੜੇ ਕਿੱਤੇ ਹੈ ਰਿਸਰਚ, ਚਾਹੇ ਉਹ ਪੇਟੈਂਟ ਹੋਣ, ਚਾਹੇ ਕਾਪੀਰਾਈਟ ਹੋਏ, ਚਾਹੇ ਡਿਜ਼ਾਈਨ ਪੇਟੈਂਟ ਹੋਣ, ਉਹ ਸਾਰੇ ਡਾਟਾਬੇਸ ਨੂੰ ਚੱਕ ਕੇ ਉਹਦੇ ਬੇਸ ਦੇ ਉੱਤੇ ਉਹਨਾਂ ਨੇ ਆਪ ਹੀ ਇਹਨਾਂ ਦਾ ਨਾਮ ਸ਼ਾਮਲ ਕਰ ਲਿਆ। ਤੇ ਮੈਂ ਉਮੀਦ ਕਰਦਾ ਅੱਗੇ ਆਉਣ ਆਉਣ ਵਾਲੇ ਸਾਲਾਂ ਵਿੱਚ ਵੀ ਹੋਰ ਵੀ ਅਵਾਰਡ ਇਹਨਾਂ ਨੂੰ ਮਿਲਣਗੇ ਤੇ ਇਸ ਲਿਸਟ ਵਿੱਚ ਵੀ ਇਹ ਕੰਟੀਨਿਊ ਕਰਨਗੇ, ਕਿਉਂਕਿ ਇਹ ਲਿਸਟ ਬੜੀ ਪੁਰਾਣੀ ਨਹੀਂ ਹੈਗੀ। ਦੋ ਹਜ਼ਾਰ ਇੱਕੀ ਤੋਂ ਉਹਨਾਂ ਨੇ ਇਹ ਲਿਸਟ ਸ਼ੁਰੂ ਕੀਤੀ ਹੈ ਟੌਪ ਦੋ ਪਰਸੈਂਟ ਸਾਇੰਟਿਸਟਾਂ ਦੀ, ਤੇ ਮੈਡਮ ਉਹਨਾਂ ਦਾ ਨਾਮ ਦੋ ਹਜ਼ਾਰ ਪੱਚੀ ਵਾਲੀ ਲਿਸਟ ਵਿੱਚ ਆਇਆ। ਤੇ ਉਮੀਦ ਕਰਦੇ ਹਾਂ ਇਸੇ ਤਰੀਕੇ ਹੀ madam ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ ਦਾ ਨਾਮ ਅੱਗੇ ਰੋਸ਼ਨ ਕਰਦੇ ਰਹਿਣਗੇ, ਫਰੀਦਕੋਟ ਦੀ ਧਰਤੀ ਦਾ ਨਾਮ ਰੋਸ਼ਨ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਜੀ, ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ, ਤੇ ਮੈਨੂੰ ਸਭ ਤੋਂ ਵੱਡੀ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ, ਚਾਹੇ ਉਹ ਮਾਨਯੋਗ ਵੀ ਸੀ ਸਾਹਿਬ ਹੋਣ ਜਾਂ ਹੋਰ ਅਧਿਕਾਰੀ ਹੋਣ, ਉਹਨਾਂ ਨੇ ਮੈਡਮ ਦੇ ਇਸ ਅਵਾਰਡ ਦੀ, ਇਸ ਰਿਕੋਗਨੀਸ਼ਨ ਦੀ ਸ਼ਲਾਘਾ ਕੀਤੀ ਹੈ ਤੇ ਆਪਣਾ ਪੂਰਾ ਸਹਿਯੋਗ ਅੱਗੇ ਵੀ ਦੇਣ ਦੀ ਪ੍ਰੋਮਿਸ ਕੀਤਾ ਸਰ ਨੇ। ਤੇ ਸਰ, ਇਹ ਇਹੋ ਜਿਹੇ ਜਿਹੜੇ ਅਵਾਰਡ ਹੈ ਨਾ, ਉਹ ਬੰਦੇ ਨੂੰ ਅੱਗੇ ਬਾਰ-ਬਾਰ ਹੋਰ ਮਿਹਨਤ ਕਰਨ ਵਾਸਤੇ ਹੌਸਲਾ ਅਫਜ਼ਾਈ ਕਰਦੇ ਹੈ, ਤੇ ਇਨਸਾਨ ਨੂੰ ਇਹ ਲੱਗਦਾ ਕਿ ਯਾਰ, ਮੈਂ ਮਿਹਨਤ ਕਰਦਾ ਰਵਾਂਗਾ, ਇਹ ਅਵਾਰਡ ਤਾਂ ਆਣੀ ਜਾਣੀ ਚੀਜ਼ ਹੈ, ਆਉਂਦੇ ਹੀ ਰਹਿਣਗੇ। ਬਟ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ ਵਿਖੇ ਪਹਿਲੀ ਵਾਰੀ ਕਿਸੇ ਸਾਇੰਟਿਸਟ ਨੂੰ ਇਹੋ ਜਿਹਾ ਅਵਾਰਡ ਮਿਲਿਆ, ਤੇ ਉਮੀਦ ਕਰਦੇ ਹਾਂ ਅੱਗੇ ਵੀ ਮਿਲਦੇ ਰਹਿਣਗੇ ਜੀ। ਬਾਬਾ ਫਰੀਦ ਜੀ ਦੀ ਜਿਹੜੀ ਧਰਤੀ ਹੈ, ਬਹੁਤ ਹੀ ਬਲੇਸਿੰਗਸ ਵਾਲੀ ਧਰਤੀ ਹੈ ਜੀ, ਤੇ ਮੈਨੂੰ ਲੱਗਦਾ ਕਿ ਉਹਨਾਂ ਦੀ ਬਲੇਸਿੰਗ ਦੇ ਨਾਲ ਇਹ ਅਵਾਰਡ ਕੀ, ਆਪਾਂ ਕੋਈ ਵੀ ਅਵਾਰਡ ਹਾਸਲ ਕਰ ਸਕਦੇ ਹਾਂ। ਬਸ ਮੇਰਾ ਜਿਹੜਾ ਫਾਰਮੂਲਾ ਹੈ ਉਹੀ ਹੈ ਵੀ ਹਾਰਡ ਵਰਕ ਕਰਦੇ ਰਹੋ, ਕਿਤੇ ਨਾ ਕਿਤੇ ਅਵਾਰਡ ਤਾਂ ਮਿਲ ਹੀ ਜਾਣਗੇ।
ਮੈਂ ਫਾਰਮਾਸਿਊਟੀਕਲ ਕੈਮਿਸਟਰੀ ਦੀ ਸਟੂਡੈਂਟ ਹਾਂ। ਪੂਜਾ ਚਾਵਲਾ ਮੈਮ ਜੋ ਹੈ ਮੇਰੇ ਗਾਈਡ ਨੇ, ਅਤੇ ਮੈਂ ਮੈਡਮ ਦਾ ਬਹੁਤ ਹੀ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹ ਮੇਰੇ ਗਾਈਡ ਨੇ, ਅਤੇ ਉਹਨਾਂ ਦੇ ਆਉਣ ਨਾਲ ਸਾਡੇ ਕਾਲਜ ਦਾ ਜੋ ਰਿਸਰਚ ਦਾ ਮਾਹੌਲ ਹੈ, ਬਹੁਤ ਜ਼ਿਆਦਾ ਵਧੀਆ ਹੋਇਆ ਹੈ। ਅਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਚਾਹੁੰਦੀ ਹਾਂ ਕਿ ਮੈਂ ਮੈਡਮ ਜਿੱਦਾਂ ਕਿ ਮੇਰੇ ਗਾਈਡ, ਮੇਰੇ ਮੈਮ ਜਿੱਥੇ ਤੱਕ ਪਹੁੰਚੇ ਨੇ, ਮੈਂ ਉਹਨਾਂ ਦੇ ਨਾਲ ਪਹੁੰਚਾਂ। ਅਤੇ ਮੈਨੂੰ ਹਾਂ, ਜਿੱਥੋਂ ਤੱਕ ਮੇਰੇ ਮੈਮ ਪਹੁੰਚੇ ਨੇ, ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੈ, ਇੰਨੀ ਕੁ ਜ਼ਿਆਦਾ ਕਿ ਮੈਂ ਸ਼ਬਦਾਂ ਦੇ ਵਿੱਚ ਵੀ ਉਹ ਬਿਆਨ ਨਹੀਂ ਕਰ ਸਕਦੀ। ਮੈਡਮ ਦਿਨ ਨਹੀਂ ਦੇਖਦੇ, ਮੈਡਮ ਰਾਤ ਨਹੀਂ ਦੇਖਦੇ। ਅਸੀਂ ਜਦੋਂ ਵੀ ਮੈਮ ਨੂੰ ਚਾਹੇ ਕਾਲ ਕਰੀਏ, ਮੈਸੇਜ ਕਰੀਏ, ਜਿਵੇਂ ਵੀ ਕਰੀਏ, ਮੈਡਮ ਉਸੇ ਟਾਈਮ ਜੋ ਹੈ ਨਾ ਕਿ ਸਾਨੂੰ ਸਾਡੀ ਮੇ ਸਾਡੀ ਮਿਹਨਤ ਦੇ ਉੱਤੇ ਮੈਡਮ ਦਾ, ਮੈਂ ਤਾਂ ਇਹੀ ਕਹੂੰਗੀ। ਹਾਂਜੀ, ਸਾਨੂੰ ਇੰਨਾ ਤਾਂ ਸੀ ਕਿ ਮੈਡਮ ਪਹੁੰਚਣਗੇ ਕਿਤੇ ਨਾ ਕਿਤੇ।
यूनिवर्सिटी में पिछले दो तीन साल में जो प्रोग्रेस हो रही है, वो एक अनप्रेसिडेंटेड है। पिछले छब्बीस साल से यूनिवर्सिटी एग्जिस्ट कर रही है। हमारे यहाँ पे जो रिसर्च का एटमॉस्फेयर था, उसको रिक्रिएट कर दिया गया है। कोविड और उसके बाद के जो चार साल थे टोटल, उसके अंदर रिसर्च बंद हो गई थी, हमारे पीएचडी बंद हो गई थी, काफ़ी बिल्डिंग्स अधूरी पड़ी थी। अभी हमने एक डिफरेंट एटमॉस्फेयर बनाया है। पहले न्यूरोलॉजी में एक बहुत बड़ा प्रोजेक्ट पूरे इंडिया का यूनिवर्सिटी लीड कर रही है और अब उसके बाद ये जिस तरह से इंडिविजुअल डॉक्टर भी एक्सेल करने लगे हैं और उनका पूरे वर्ल्ड के अंदर साइंटिफिक लिस्ट के अंदर और टॉप टू परसेंट या टॉप हंड्रेड के अंदर नाम आ रहे हैं, ये एक बहुत अच्छा साइन है यूनिवर्सिटी के लिए। बाबा फरीद यूनिवर्सिटी जो पंजाब को पूरे को रिप्रेजेंट करती है, उसमें सिर्फ गुरु गोबिंद सिंह मेडिकल कॉलेज नहीं, उसके अंदर फार्मेसी के कॉलेज, फिजियोथेरेपी, हमारी जो स्किल का है, स्किल के अंदर भी यूनिवर्सिटी बहुत आगे निकल गई है। और जो सेंटर्स, जैसे मैंने पीएचडी का बताया, डिस्कार्डेड पड़े हुए थे, पीएचडी हो नहीं रही थी, इसी तरह स्किल के सेंटर जो दस साल से बिल्कुल खंडरों में बदल गए थे, उनको रिवाइव कर दिया गया है और गुरु गोविंद सिंह मेडिकल कॉलेज का सेंटर जो है पूरे पंजाब में लीड कर रहा है।
तो सर, इसका चयन कैसे हुआ?
इसका चयन होता है अपना कितना पब्लिकेशन आपका हुआ है, कितना उसका एच इंडेक्स होता है, कितना साइटेशन है आपके रिसर्च वर्क का, उसकी वैल्यू असेस होती है, कमेटी होती है, पूरा बोर्ड होता है। उसके बाद ये डिसाइड किया जाता है कि आप उस कैलकुलेशन में, उस मार्किंग के अंदर कहाँ स्टैंड करते हैं। और एक बहुत गर्व की बात है कि आपके फैकल्टी, आपके स्टूडेंट्स आज नाम कर रहे हैं पूरे हिंदुस्तान नहीं, पूरे वर्ल्ड के अंदर बाबा फरीद यूनिवर्सिटी ऑफ हेल्थ साइंसेज का।